ਸਾਰੇ ਪ੍ਰੈਸ ਦੇ ਭਰਾਵਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਮੈਂ ਆਪਣੇ ਜਿਹੜੇ ਇੰਡਸਟਰੀ ਦੇ ਲੀਡਰ ਆ, ਉਹਨਾਂ ਨੂੰ ਵੀ ਰਿਕੁਐਸਟ ਕੀਤੀ, ਉਹਨਾਂ ਨੇ ਵੀ ਮੈਨੂੰ ਜੁਆਇਨ ਕੀਤਾ ਹੈ। ਦੋ ਕੰਮਾਂ ਲਈ ਹੈ। ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਚੰਗੀ ਖਬਰ ਏਅਰਪੋਰਟ ਤੇ ਦੇ ਰਿਹਾ, Halwara Airport ਤੇ, ਤੇ ਦੂਜਾ ਇੰਡਸਟਰੀ ਦਾ ਅਸੀਂ ਇੱਕ ਰੋਡ ਮੈਪ ਤਿਆਰ ਕੀਤਾ ਹੈ ਇੱਕ ਸਾਲ ਲਈ, ਉਹ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਏਅਰਪੋਰਟ ਦੀ ਖਬਰ ਦੇਣਾ ਚਾਹੁੰਦਾ। ਕੱਲ ਸ਼ਾਮੀ ਈਮੇਲ ਕੀਤੀ ਹੈ airport authority of India ਨੇ ਆਪਣੇ ਲੋਕਲ ਆਫਿਸ ਨੂੰ, ਲਾਇਲ ਨੂੰ, ਜਿਹੜਾ ਕਿ ਲੁਧਿਆਣਾ ਇੰਟਰਨੈਸ਼ਨਲ ਏਅਰਪੋਰਟ ਲਿਮਟਿਡ ਕੰਪਨੀ ਹੈ, ਉਹਨਾਂ ਦੇ CEO ਨੂੰ ਈਮੇਲ ਪਾਈ ਹੈ। ਉਹਨਾਂ ਨੇ ਜਿਹੜੇ ਮੈਂ ਚਾਰ ਲਾਈਨਾਂ ਜ਼ਰੂਰੀ ਹੈ, "Shortly inauguration of Halwara Airport will be carried out by the VIP/VVIP." ਇਹ ਬਹੁਤ ਦੇਰ ਦਾ ਪੈਂਡਿੰਗ ਸੀ। ਅਸੀਂ airport authority ਨੂੰ ਪਰਸਿਊ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ ਟੇਕ ਓਵਰ ਲੈ ਕੇ ਇਹਦੀ ਓਪਨਿੰਗ ਕਰੋ, ਔਰ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈ। ਉਹਦੇ ਲਈ ਉਹਨਾਂ ਨੇ ਆ ਮੈਂ ਤੁਹਾਨੂੰ ਪੜ੍ਹ ਕੇ, "Accordingly, it has been desired by the management to prepare necessary materials," ਮਤਲਬ ਇਨਵੀਟੇਸ਼ਨ ਕਾਰਡ, ਡਿਸਪਲੇ, ਇਹ ਉਹ ਪੂਰੀ ਤਿਆਰੀ ਹੈ, ਸਿਰਫ ਉਹਨਾਂ ਨੇ ਫਾਰਮਲ ਡੇਟ ਅਨਾਉਂਸ ਕਰਨੀ ਹੈ। ਉਹ ਮਈ ਚ ਵੀ ਹੋ ਸਕਦੀ, ਐਂਡ ਮਈ ਚ ਵੀ ਹੋ ਸਕਦੀ ਹੈ ਤੇ ਜੂਨ ਦੇ ਪਹਿਲੇ ਹਫਤੇ ਚ ਵੀ ਹੋ ਸਕਦੀ ਹੈ। ਇਹ ਹੁਣ airport authority ਨੇ ਡਿਸਾਈਡ ਕਰਨਾ ਹੈ ਜਿਹੜੀ ਇਹ ਡੇਟ ਹੈਗੀ ਹੈ, ਪਰ ਉਹਨਾਂ ਨੇ ਗੋ ਅਹੈਡ ਦਿੱਤੀ ਹੈ ਕਿ ਅਸੀਂ ਤਿਆਰ ਹਾਂ ਏਅਰਪੋਰਟ ਦਾ ਹੈਂਡਓਵਰ ਲੈਣ ਲਈ। ਔਰ ਜਿਹੜੇ 10-15 ਦਿਨ ਹੁਣ ਫਾਰਮੈਲਿਟੀਜ਼ ਲਈ ਪੂਰੀਆਂ ਹੋਣੀਆਂ, ਉਹਨਾਂ ਨੇ ਮਤਲਬ ਕਿ ਇੱਥੇ ਤੱਕ ਉਹਦੇ ਚ ਲਿਖਿਆ ਕਿ ਜਿਹੜਾ ਇਨਵੀਟੇਸ਼ਨ ਕਾਰਡ ਹੈ, ਡਾਇਸ ਪਲਾਨ ਹੈ, ਪਲੇਕ ਹੈ, ਡਿਸਪਲੇ ਐਡਵਰਟਾਈਜ਼ਮੈਂਟ ਹੈ, ਉਹ ਸਾਰੇ ਹੀ ਤਿਆਰੀ ਕਰ ਲਓ। ਉਹਨਾਂ ਨੇ ਨਾਮ ਵੀ ਲੈ ਲਏ ਆ ਸਟੇਟ ਦੇ ਜਿਹੜੇ VVIP ਹੈ, ਜਿਹੜੇ ਜ਼ਿਲ੍ਹੇ ਦੇ ਹੈ, ਚਾਹੇ ਮੈਂਬਰ ਪਾਰਲੀਮੈਂਟ ਹੈ ਜਾਂ ਜਿੱਥੇ ਏਅਰਪੋਰਟ ਖੁੱਲ ਰਿਹਾ ਉੱਥੇ ਦੇ MLA ਸਾਹਿਬਾਨ ਹੈ। ਇਹ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਮੰਗ ਲਈ ਹੈ। ਬੜਾ ਚੰਗਾ ਸਾਈਨ ਹੈ ਔਰ ਮੈਂ ਪੂਰੇ ਲੁਧਿਆਣੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਇੱਕ ਸਟੈਪ ਹੋਰ ਆਪਾਂ ਨੇੜੇ ਪਹੁੰਚ ਰਹੇ ਹਾਂ ਏਅਰਪੋਰਟ। ਇੱਕ ਵਾਰੀ ਇਨੌਗਰੇਸ਼ਨ ਏਅਰਪੋਰਟ ਦੀ ਹੋ ਜਾਏਗੀ, ਫਿਰ ਏਅਰ ਇੰਡੀਆ ਮਤਲਬ ਕਿ ਤਿਆਰੀ ਚਾਲੂ ਕਰ ਦੇਗਾ। ਪਰ ਇਹ ਜੋ ਕੱਲ੍ਹ ਈਮੇਲ ਆਈ ਹੈ, ਇਹ ਮੈਂ ਏਅਰ ਇੰਡੀਆ ਨੂੰ ਵੀ ਅੱਜ ਫਾਰਵਰਡ ਕਰੂੰਗਾ ਤਾਂ ਕਿ ਸਾਈਮਲਟੇਨੀਅਸ ਉਹ ਆਪਣੀ ਤਿਆਰੀ ਕਰ ਲੈਣ। ਏਅਰਪੋਰਟ ਤੇ ਜੇ ਕਿਸੇ ਦਾ ਕੋਈ ਸਵਾਲ ਹੈ, ਪੁੱਛ ਲੇ, ਫਿਰ ਮੈਂ ਅੱਗੇ ਇੰਡਸਟਰੀ ਦਾ ਤੁਹਾਨੂੰ ਡਿਸਕਸ਼ਨ ਕਰੂੰਗਾ। ਇਹ ਵੈਸੇ ਪ੍ਰੈਸ ਕਾਨਫਰੰਸ ਇੰਡਸਟਰੀ ਲਈ ਬੁਲਾਈ ਸੀ, ਬਟ ਕਿਉਂਕਿ ਇਹ ਇਨ ਦੀ ਮੀਨਵਾਈਲ ਨਿਊਜ਼ ਆ ਗਈ, ਮੈਂ ਕਿਹਾ ਪਹਿਲਾਂ ਇਹ ਮੈਂ ਤੁਹਾਨੂੰ ਦੱਸਦਾ ਸਾਰੇ ਆਪਣੇ ਸ਼ਹਿਰੀਆਂ ਨੂੰ।
ਫਲਾਈਟ ਸਰ ਕਿੱਥੇ ਸ਼ੁਰੂ ਹੋਏਗੀ ਜੀ? ਫਲਾਈਟ ਕਿੱਥੇ ਜਾਏਗੀ?
ਹਾਂਜੀ?
ਫਲਾਈਟ ਸ਼ੁਰੂ ਹੋਏਗੀ, ਕਿੱਥੇ ਤੱਕ ਜਾਏਗੀ?
ਇਹ ਜੀ, ਇਹਦਾ ਜਿਹੜਾ ਕਨੈਕਟਿੰਗ ਹੋਏਗਾ, ਉਹ ਤਾਂ ਪੂਰਾ ਇੰਡੀਆ ਨਾਲ ਹੋਏਗਾ ਔਰ ਯੂਰਪ ਨਾਲ, ਹਰ ਜਗ੍ਹਾ ਹੋਏਗਾ, ਕਿਉਂਕਿ ਅਸੀਂ ਏਅਰ ਇੰਡੀਆ ਚਾਲੂ ਕਰ ਰਹੇ ਹਾਂ। ਜਿਹੜਾ ਲਗੇਜ ਹੋਏਗਾ, ਚੈੱਕ ਇਨ ਇੱਥੇ ਹੋਏਗਾ, ਚੈੱਕ ਇਨ ਡੈਸਟੀਨੇਸ਼ਨ ਤੱਕ ਹੋਏਗਾ, ਚਾਹੇ ਵਿਦਇਨ ਇੰਡੀਆ, ਚਾਹੇ ਇੰਟਰਨੈਸ਼ਨਲ ਹੈ। ਪਰ ਇਹ ਫਲਾਈਟਾਂ ਜਿਹੜੀਆਂ ਚਾਲੂ ਕਰ ਰਹੇ, ਉਹ IGI airport ਦੇ ਥਰੂ ਕਰ ਰਹੇ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ।
ਕਿੰਨੀ ਫਲਾਈਟਾਂ ਜਾਣਗੀਆਂ ਜੀ? ਕਿੰਨੀ ਫਲਾਈਟਾਂ ਜਾਣਗੀਆਂ?
ਸ਼ੁਰੂ ਵਿੱਚ ਦੋ ਫਲਾਈਟਾਂ ਨਾਲ ਚਾਲੂ ਕਰ ਰਹੇ ਆ, ਮੇਬੀ ਇੱਕ ਨਾਲ ਕਰਨ, ਪਰ ਦੋ ਉਹਨਾਂ ਨੇ ਕਨਫਰਮ ਕਰਤੀਆਂ, ਸ਼ਾਇਦ ਦੋਵਾਂ ਨਾਲ ਕਰ ਦੇਣ।
ਬਾਉਂਡਰੀ ਵਾਲ ਦਾ
ਉਹ ਸਾਰੇ ਕੰਮ ਉਹਨਾਂ ਨੇ ਉਹ
ਏਅਰਪੋਰਟ ਜਿਹੜੀ ਮੀਟਿੰਗ ਹੋਈ ਸੀ, ਕਿਹਾ ਸੀ ਕਿ ਰਿਕੁਐਸਟ ਕਰਾਂਗੇ ਕਿ ਸਾਈਮਲਟੇਨੀਅਸਲੀ ਕੰਮ ਵੀ ਹੁੰਦਾ ਰਹੇ ਉਹ
ਹਾਂ, ਬਸ ਉਹ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈ।
ਠੀਕ। ਪਹਿਲਾਂ ਡੋਮੈਸਟਿਕ ਚੱਲ ਰਿਹਾ ਕਿ ਇੰਟਰਨੈਸ਼ਨਲ ਸਿੱਧਾ ਚੱਲ ਰਿਹਾ?
ਨਹੀਂ, ਇੱਥੋਂ ਤਾਂ ਸਿੱਧੀ ਇੰਟਰਨੈਸ਼ਨਲ ਨਹੀਂ ਜਾਏਗੀ। ਸਿਰਫ ਇਹ ਹੈ ਕਿ ਦਿੱਲੀ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਹੋਏਗੀ। ਜਦੋਂ ਇੱਥੋਂ ਟ੍ਰੈਫਿਕ ਵੱਧ ਜਾਏਗਾ, ਫਿਰ ਇਮੀਗ੍ਰੇਸ਼ਨ ਤੇ ਕਸਟਮ ਵੀ ਅਸੀਂ ਇੱਥੇ ਰਿਕੁਐਸਟ ਕਰਕੇ ਸ਼ਿਫਟ ਕਰ ਲਾਂਗੇ।
ਠੀਕ ਹੈ।
ਸਰ, ਕਰੀਏ ਜੀ?
ਹਾਂਜੀ ਸਰ, ਕਰੀਏ ਜੀ। ਆ ਰਹੇ।
ਸਾਰੇ ਪ੍ਰੈਸ ਦੇ ਭਰਾਵਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਮੈਂ ਆਪਣੇ ਜਿਹੜੇ ਇੰਡਸਟਰੀ